ਵੋਟਾਂ ਰਾਹੀਂ ਵਾਇਲੈਂਸ ਕਰਨ ਦੀ ਸਮਰੱਥਾ ਬਹੁਤ ਜ਼ਿਆਦਾ ਵੱਧ ਜਾਂਦੀ ਆ, ਕਿਉਂਕਿ ਉਹਨਾਂ ਦੇ ਕੋਲ ਸਟੇਟ ਦੀ ਤਾਕਤ ਆ ਜਾਂਦੀ। ਸੋ ਵੋਟਾਂ ਰਾਹੀਂ ਸਾਰੀ ਦੁਨੀਆ ਦੇ ਵਿੱਚ ਸਟੇਟ ਜਿਹੜੀ ਬਹੁਤ ਜ਼ਿਆਦਾ ਤਾਕਤਵਰ ਹੈ, ਉਹਦੀ ਵਾਇਲੈਂਸ ਇੱਕ ਤਕੜਾ ਧੜਾ ਕਰਦਾ ਆਇਆ। ਅੱਜ ਜੇ ਪੰਥ ਦੀ ਜਥੇਬੰਦੀ ਅਕਾਲੀ ਦਲ ਦੇ ਵਿੱਚੋਂ ਜਥੇਦਾਰਾਂ ਦੀ ਪ੍ਰਥਾ ਟੁੱਟੀ ਆ, ਉਹ ਜਿਹੜੇ ਵੋਟਾਂ ਰਾਹੀਂ ਤਾਕਤ ਲੈ ਕੇ ਗਏ ਉਹਨਾਂ ਨੇ ਤੋੜੀ। ਜਦੋਂ ਨੜਿਨਵੇਂ ਦੇ ਵਿੱਚ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦੇ ਵਿੱਚ ਸਟਰਗਲ ਹੋਈ ਆ, ਕ੍ਰੈਡੀਬਿਲਟੀ ਤਾਂ ਟੌਹੜਾ ਧੜੇ ਦੀ ਸੀਗੀ, ਤਾਕਤ ਕਿੱਦਾਂ ਲੈ ਗਿਆ ਬਾਦਲ? ਕਿਉਂਕਿ ਵੋਟਾਂ ਰਾਹੀਂ ਵਾਇਲੈਂਸ ਕਰਨ ਦੀ, ਧੱਕਾ ਕਰਨ ਦੀ ਤਾਕਤ ਉਹਦੇ ਕੋਲ ਸੀਗੀ। ਸੋ ਜਿਹੜਾ ਧੱਕਾ ਹੈ, ਇਹ ਵੋਟਾਂ ਦੀ ਹਿਸਟਰੀ ਇਹ ਦੱਸਦੀ ਆ ਕਿ ਉਹਨਾਂ ਨੇ ਬਹੁਤ ਜ਼ਿਆਦਾ ਵਾਰ, ਲਗਾਤਾਰ ਵਾਰ ਜ਼ਿਆਦਾ ਜਗ੍ਹਾ ਕੀਤਾ। ਉਹਦੀ ਬਜਾਏ ਪੰਥ ਦੇ ਵਿੱਚ ਜਿਹੜੀ ਬੰਦੇ ਦਾ ਕਿਰਦਾਰ ਦੇਖ ਕੇ ਚੁਣਨ ਦੀ ਪ੍ਰਥਾ ਹੈ, ਉਹਦੇ ਵਿੱਚ ਉਹਦੇ ਨਾਲੋਂ ਬਹੁਤ ਜ਼ਿਆਦਾ ਸੰਭਾਵਨਾਵਾਂ ਵੱਧ ਪਈਆਂ ਨੇ। ਇੱਕ ਗੱਲ ਵੀ ਜੇ ਤਾਂ ਸਾਨੂੰ ਇਹ ਲੌਕਿਕ ਸੰਸਾਰ ਹੀ ਦਿਸਦਾ ਹੈ, ਜਿੱਥੇ ਅਸੀਂ ਜੰਮੇ ਸੀਗੇ, ਇੱਕ ਦਿਨ ਮਰ ਜਾਣਾ ਹੈ, ਇਦੂੰ ਪਹਿਲਾਂ ਜਾਂ ਇਦੂੰ ਪਿੱਛੇ ਸਾਡਾ ਕੋਈ ਵਿਸ਼ਵਾਸ ਨਹੀਂ ਹੈ, ਫਿਰ ਤਾਂ ਅਸੀਂ ਇਹੀ ਕੁਝ ਕਰਨਾ ਜੋ ਕਰ ਰਹੇ ਹਾਂ। ਫਿਰ ਲੌਕਿਕ ਸੰਸਾਰ ਦੇ ਵਿੱਚ ਜੋ ਪ੍ਰਾਪਤੀ ਵੱਧ ਤੋਂ ਵੱਧ ਅਸੀਂ ਆਪਣੇ ਲਈ, ਆਪਣੇ ਪਰਿਵਾਰ ਲਈ ਕਰ ਲਈਏ, ਫਿਰ ਤੁਸੀਂ ਇਹੀ ਕੁਝ ਕਰਨਾ। ਜੇ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹ ਦੇਹੀ ਮਿਲੀ ਆ ਤੇ ਅਸੀਂ ਕੁਝ ਐਸਾ ਕਾਰਜ ਸੇਵਾ ਦਾ ਜਾਂ ਧਰਮ ਯੁੱਧ ਦਾ ਕਰਕੇ ਜਾਈਏ ਕਿ ਦਸਵੇਂ ਪਾਤਸ਼ਾਹ ਦੇ ਦਰਬਾਰ 'ਚ ਉੱਜਲ ਮੂੰਹ ਲੈ ਕੇ ਜਾ ਸਕੀਏ। ਜੇ ਤੁਹਾਨੂੰ ਇਸ ਲੋਕ ਦੇ ਨਾਲ ਪਰਲੋਕ ਦਾ ਵੀ ਅਹਿਸਾਸ ਤੇ ਚਿੰਤਾ ਹੈ, ਫਿਰ ਤੁਸੀਂ ਬਿਲਕੁਲ ਵੱਖਰੇ ਤਰੀਕੇ ਦੇ ਨਾਲ ਇਸ ਲੋਕ ਦੇ ਵਿੱਚ, ਰਾਜਨੀਤੀ 'ਚ, ਧਰਮ ਪ੍ਰਬੰਧ 'ਚ ਵਿਚਰੋਗੇ। ਪਰ ਅਫਸੋਸ ਇਹ ਆ ਕਿ ਸਾਨੂੰ ਗੁਰਮਤਿ ਦੇ ਉਸ ਸਿਧਾਂਤ ਦੇ ਬਾਰੇ ਬਹੁਤ ਹਨੇਰਾ ਹੋਇਆ ਹੋਇਆ। ਸਾਨੂੰ ਇਹ ਲੱਗਦਾ ਕਿ ਅਸੀਂ ਦੂਜੇ ਜਹਾਨ 'ਚ ਜਾ ਕੇ ਕੋਈ ਲੇਖਾ ਦੇਣਾ ਹੀ ਨਹੀਂ ਹੈ। ਇਸ ਕਰਕੇ ਅਸੀਂ ਦੁਨੀਆ ਦੇ ਲੋਕਾਂ ਦੇ ਬਣਾਏ ਹੋਏ ਪ੍ਰਬੰਧ ਨੂੰ ਉੱਚਾ ਮੰਨ ਰਹੇ ਹਾਂ। ਜੋ ਦਸਵੇਂ ਪਾਤਸ਼ਾਹ ਦਾ ਜਾਂ ਸਾਡੇ ਸ਼ਹੀਦਾਂ ਦਾ ਦਿੱਤਾ ਹੋਇਆ ਪ੍ਰਬੰਧ ਹੈ, ਉਹ ਸਾਨੂੰ ਲੱਗਣ ਲੱਗ ਗਿਆ ਕਿ ਹੁਣ ਇਹ ਸਮੇਂ ਅਨੁਸਾਰ ਨਹੀਂ ਹੈ। ਜੋ ਗੁਰੂ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ, ਉਹ ਤ੍ਰੈਕਾਲ ਸੱਚ ਹੈ, ਉਹ ਸਦਾ ਹੀ ਉੱਤਮ ਹੈ। ਉਹ ਇਹ ਨਹੀਂ ਵੀ ਮਹਾਰਾਜ ਦੇ ਵੇਲੇ ਸੀਗੀਆਂ। ਜੇ ਆਪਾਂ ਇਹੀ ਮੰਨਣਾ ਕਿ ਮਹਾਰਾਜ ਦੀ ਪ੍ਰਥਾ ਮਹਾਰਾਜ ਵੇਲੇ ਠੀਕ ਸੀਗੀ, ਹੁਣ ਨਹੀਂ, ਫਿਰ ਤਾਂ ਆਪਾਂ ਇਹ ਮੰਨਣਾ ਪਊ ਕਿ ਗੁਰਮਤਿ ਦਾ ਸਿਧਾਂਤ ਅਧੂਰਾ ਸੀਗਾ, ਜਿਹੜਾ ਕਾਲ ਦੇ ਅਧੀਨ ਸੀਗਾ। ਸੋ ਇਸ ਕਰਕੇ ਆਪਾਂ ਨੂੰ ਇੰਟਰੋਸਪੈਕਸ਼ਨ ਕਰਨੀ ਪੈਣੀ। ਸ਼੍ਰੋਮਣੀ ਕਮੇਟੀ ਦਾ ਉੱਨੀ ਸੌ ਇਕੱਤੀ, ਮਾਰਚ ਉੱਨੀ ਸੌ ਇਕੱਤੀ ਦਾ ਮਤਾ ਸ਼੍ਰੋਮਣੀ ਕਮੇਟੀ ਦਾ ਆਪਣਾ, ਜਿਹਦੇ ਚ ਸ਼੍ਰੋਮਣੀ ਕਮੇਟੀ ਨੇ ਮਤਾ ਪਾ ਕੇ ਤਿੰਨ ਮੈਂਬਰੀ ਕਮੇਟੀ ਬਣਾਈ ਇਹ ਘੋਖ ਕਰਨ ਦੇ ਲਈ ਕਿ ਇਹ ਜਿਹੜਾ ਵੋਟਾਂ ਵਾਲਾ ਸਿਸਟਮ ਸਾਡੇ ਗਲ ਪਿਆ, ਇਹਦੇ ਵਿੱਚ ਸਾਨੂੰ ਲਾਭ ਕਿਆ ਹੋਇਆ ਤੇ ਹਾਨੀ ਕਿਆ ਹੋਈ, ਇਹਦੀ ਪੜਚੋਲ ਹੋਣੀ ਚਾਹੀਦੀ। ਉਦੋਂ ਹਜੇ ਸਿਰਫ ਦੋ ਚੋਣਾਂ ਹੋਈਆਂ ਸੀਗੀਆਂ ਤੇ ਅਕਾਲੀ ਦਲ ਕਈ ਧੜਿਆਂ 'ਚ ਵੰਡਿਆ ਗਿਆ ਸੀਗਾ। ਬਿਲਕੁਲ ਸ਼ੁਰੂ ਦੇ ਵਿੱਚ ਹੀ ਇਸ ਗੱਲ ਤੇ ਚਿੰਤਾ ਸ਼ੁਰੂ ਹੋ ਗਈ ਸੀਗੀ। ਸ਼੍ਰੋਮਣੀ ਕਮੇਟੀ ਦਾ ਆਪਦਾ ਪਾਇਆ ਹੋਇਆ ਮਤਾ ਸ਼੍ਰੋਮਣੀ ਕਮੇਟੀ ਦੇ ਗਜ਼ਟ 'ਚ, ਕਿਤਾਬਾਂ ਦੇ ਵਿੱਚ ਤੁਹਾਨੂੰ ਲੱਭ ਜਾਏਗਾ। ਸੋ ਵੋਟਾਂ ਦੇ ਇਸ ਸਿਸਟਮ ਤੇ ਸਦਾ ਹੀ ਸਵਾਲ ਖੜਾ ਰਿਹਾ ਪਹਿਲੇ ਦਿਨ ਤੋਂ ਹੀ। ਸੋ ਇਹਦੇ ਬਾਰੇ ਪੰਥ ਨੇ ਜੇ ਕੋਈ ਫੈਸਲਾ ਨਹੀਂ ਕੀਤਾ, ਇਹ ਅਧੋਗਤੀ ਚੋਂ ਨਹੀਂ ਨਿਕਲ ਸਕਣਗੇ।